S Y L ਦੀ S Y L ਦੇ ਮੁੱਦੇ ਤੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਤੇ ਇਸ ਵੇਲੇ ਦੀ ਅਪਡੇਟ ਆ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਚੁੱਕੇ ਨੇ ਮੀਟਿੰਗ ਦੇ ਵਿੱਚ ਹਿੱਸਾ ਲੈਣ ਦੇ ਲਈ। ਜੀ ਹਾਂ, S Y L ਦੇ ਮੁੱਦੇ ਤੇ ਪੰਜਾਬ ਹਰਿਆਣਾ ਵਿਚਾਲੇ ਦਿੱਲੀ ਦੇ ਵਿੱਚ ਬੈਠਕ ਹੈ। ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਦੀ ਅਗਵਾਈ ਹੇਠ ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਆਪਸ ਦੇ ਵਿੱਚ ਗੱਲਬਾਤ ਕਰਨਗੇ। ਦੋਵਾਂ ਸੂਬਿਆਂ ਦੇ ਵਿੱਚ ਸਹਿਮਤੀ ਬਣਾਉਣ ਦੇ ਲਈ ਕੇਂਦਰ ਪੂਰੀ ਵਾਹ ਲਾਏਗੀ ਜਾਂ ਕੇਂਦਰ ਸਰਕਾਰ ਦੀ ਪੂਰੀ ਵਾਹ ਲੱਗੇਗੀ। ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦੀ ਵਿਚੋਲਗੀ ਦਾ ਕਿੰਨਾ ਕੁ ਅਸਰ ਹੁੰਦਾ। ਪਰ ਤੁਹਾਨੂੰ ਦੱਸ ਦਈਏ, S Y L ਦਾ ਦਹਾਕਿਆਂ ਪੁਰਾਣਾ ਇਹ ਮੁੱਦਾ ਜਿਹੜਾ ਅੱਜ ਤੱਕ ਸੁਲਝ ਨਹੀਂ ਸਕਿਆ, ਇੱਕ ਵਾਰ ਮੁੜ ਤੋਂ ਟੇਬਲ ਤੇ ਇਕੱਠੇ ਹੋਏ ਨੇ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ। ਜੀ ਹਾਂ, ਨਾਇਬ ਸੈਣੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸੀ ਆਰ ਪਾਟਿਲ ਜੋ ਕਿ ਕੇਂਦਰੀ ਮੰਤਰੀ ਹਨ, ਉਹਨਾਂ ਦੀ ਅਗਵਾਈ ਹੇਠ ਇਹ ਮੀਟਿੰਗ ਹੋਣ ਜਾ ਰਹੀ ਹੈ। ਜੀ ਹਾਂ, ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਦੀ ਅਗਵਾਈ ਹੇਠ ਇਹ ਅਹਿਮ ਬੈਠਕ ਹੋਣ ਜਾ ਰਹੀ ਹੈ। ਸੋ ਤੁਹਾਨੂੰ ਦੱਸ ਦਈਏ, ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਦਿੱਲੀ ਦੇ ਵਿੱਚ ਮੀਟਿੰਗ ਸ਼ਡਿਊਲ ਕੀਤੀ ਗਈ। ਸਾਡੇ ਨਾਲ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਇਸ ਵੇਲੇ ਜੁੜ ਰਹੇ ਨੇ, ਐਸੇ ਖਬਰ ਤੇ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਹਰਪ੍ਰੀਤ, ਇਹ ਮੀਟਿੰਗ ਕਾਫੀ ਅਹਿਮ ਰਹਿਣ ਵਾਲੀ ਹੈ, ਕੀ ਕੁਝ ਹੈ ਫਿਲਹਾਲ ਤਾਜ਼ਾ ਅਪਡੇਟ S Y L ਦੇ ਮੁੱਦੇ ਦੇ ਉੱਪਰ, ਕੀ ਕੁਝ ਹੋਣ ਜਾ ਰਿਹਾ?
ਦੇਖੋ, ਹੁਣੀ ਜਸਟ ਕਿਉਂਕਿ ਪਹਿਲਾਂ ਨਾਇਬ ਸਿੰਘ ਸੈਣੀ ਪਹੁੰਚੇ ਸਨ ਮੁਲਾਕਾਤ ਕਰਨ ਲਈ ਸੀ ਆਰ ਪਾਟਿਲ ਨਾਲ, ਤਾਂ ਹੁਣ ਭਗਵੰਤ ਮਾਨ ਜਿਹੜੇ ਨੇ ਉਹ ਵੀ ਇਸ ਮੁਲਾਕਾਤ ਕਰਨ ਲਈ ਪਹੁੰਚ ਚੁੱਕੇ ਨੇ। ਤੇ ਜ਼ਾਹਿਰ ਤੌਰ ਤੇ ਕਿ ਜਿਸ ਤਰੀਕੇ ਨਾਲ ਪੰਜਾਬ ਲਗਾਤਾਰ ਇੱਕ ਹੀ ਗੱਲ ਕਹਿੰਦਾ ਰਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਜਦੋਂ ਪਾਣੀ ਦੀ ਮਿਣਤੀ ਹੋਈ ਉਦੋਂ ਹਾਲਾਤ ਵੱਖਰੇ ਸਨ ਤੇ ਅੱਜ ਹਾਲਾਤ ਜਿਹੜੇ ਨੇ ਉਹ ਬਿਲਕੁਲ ਉਲਟ ਨੇ ਤੇ ਪੰਜਾਬ ਕੋਲ ਆਪਣੇ ਵਾਸਤੇ ਪਾਣੀ ਨਹੀਂ ਤੇ ਅਸੀਂ ਦੂਸਰੇ ਨੂੰ ਪਾਣੀ ਕਿਵੇਂ ਦੇ ਦਈਏ। ਮੈਂ ਇਸ ਵੇਲੇ ਸ਼ਰਮ ਸ਼ਕਤੀ ਭਵਨ ਦੇ ਬਾਹਰ ਹੀ ਮੌਜੂਦ ਹਾਂ ਤੇ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰਦੀ ਕਿ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਤਮਾਮ ਮੀਡੀਆ ਦਾ ਜਮਾਵੜਾ, ਤਮਾਮ ਜਿਹੜੇ ਅਫਸਰ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਪੰਜਾਬ ਦੇ ਜਿਹੜੇ ਮੁੱਖ ਸਕੱਤਰ ਨੇ ਕੈਪਟਨ, ਉਹ ਵੀ ਉਹਨਾਂ ਦੇ ਨਾਲ ਮੌਜੂਦ ਸਨ। ਇਸ ਤੋਂ ਇਲਾਵਾ ਜਿਹੜੇ ਹੋਰ ਵਾਟਰ ਸੋਰਸਸ ਦੇ ਅਧਿਕਾਰੀ ਨੇ ਉਹ ਵੀ ਉਹਨਾਂ ਦੇ ਨਾਲ ਮੁੱਖ ਮੰਤਰੀ ਦੇ ਮੌਜੂਦ ਨੇ। ਮੁੱਖ ਮੰਤਰੀ ਜਦੋਂ ਉਤਰੇ ਗੱਡੀ 'ਚ ਉਹਨਾਂ ਨੇ ਕਿਹਾ ਕਿ ਵਾਪਸ ਆ ਕੇ ਮੈਂ ਗੱਲ ਕਰਦਾ, ਮੈਂ ਪੰਜਾਬ ਦਾ ਪੱਖ ਰੱਖ ਕੇ ਆਵਾਂ। ਤੇ ਜ਼ਾਹਿਰ ਤੌਰ ਤੇ ਇੱਕ ਬੜੀ ਅਹਿਮ ਮੀਟਿੰਗ ਹੈ ਪੰਜਾਬ ਦੇ ਪੱਖੋਂ, ਲੇਕਿਨ ਦੂਸਰੇ ਪਾਸੇ ਜੇਕਰ ਤੁਸੀਂ ਇਹਨੂੰ ਦੇਖੋ ਤੇ ਲਗਾਤਾਰ ਬੈਠਕਾਂ ਦਾ ਦੌਰ ਜਾਰੀ ਰਿਹਾ। ਅੱਜ ਚੌਥੀ ਬੈਠਕ ਹੈ, ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੁੰਦੀਆਂ ਰਹੀਆਂ। ਇੱਕ ਲੰਬੇ ਸਮੇਂ ਤੋਂ ਇਹ ਵੀ
ਬੈਠਕਾਂ ਦਾ ਦੌਰ ਜਾਰੀ ਰਿਹਾ, ਅੱਜ ਚੌਥੀ ਬੈਠਕ ਹੈ। ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੁੰਦੀਆਂ ਰਹੀਆਂ। ਇੱਕ ਲੰਬੇ ਸਮੇਂ ਤੋਂ ਇਹਦੀ ਪ੍ਰੋਸੀਡਿੰਗ ਨੂੰ ਸੁਪਰੀਮ ਕੋਰਟ 'ਚ ਵੀ ਕਵਰ ਕੀਤਾ ਹੈ, ਲੇਕਿਨ ਹਮੇਸ਼ਾ ਤੋਂ ਪੰਜਾਬ ਪੰਜਾਬ ਦਾ ਸਟੈਂਡ ਬਿਲਕੁਲ ਸਾਫ਼ ਸੀ ਕਿ ਦੇਖੋ, ਪਾਣੀ ਅੱਜ ਨਹੀਂ ਹੈ ਸਾਡੇ ਕੋਲ, ਅਸੀਂ ਪਾਣੀ ਕਿੱਥੋਂ ਦੇ ਦਈਏ? ਜਦੋਂ ਮਿਣਤੀ ਹੋਈ ਉਦੋਂ ਹਾਲਾਤ ਵੱਖਰੇ ਸਨ। ਹੁਣ ਤੇਰਾਂ ਅਗਸਤ ਨੂੰ ਫਿਰ ਤੋਂ ਸੁਪਰੀਮ ਕੋਰਟ ਦੀ ਸੁਣਵਾਈ ਹੈ। ਹਰਿਆਣਾ ਲਗਾਤਾਰ ਇੱਕ ਗੱਲ ਕਹਿ ਰਿਹਾ ਕਿ ਸਾਨੂੰ ਪਾਣੀ ਚਾਹੀਦਾ, ਸਾਡਾ ਸਾਊਥ ਹਰਿਆਣਾ ਸਾਰਾ ਪਿਆਸਾ ਹੈ, ਪੰਜਾਬ ਵੱਡੇ ਭਰਾ ਹੋਣ ਦਾ ਹੱਕ ਅਦਾ ਕਰੇ ਤੇ ਸਾਨੂੰ ਪਾਣੀ ਦੇਵੇ। ਉੱਥੇ ਹੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ ਕਿਸੇ ਨੂੰ ਫਾਲਤੂ ਦੇਣ ਵਾਸਤੇ, ਅਸੀਂ ਪਾਣੀ ਕਿੱਥੋਂ ਦੇ ਦਈਏ? ਜੇਕਰ ਕੇਂਦਰ ਸਰਕਾਰ ਪਾਣੀ ਦਵਾਉਣਾ ਚਾਹੁੰਦਾ ਹੈ ਤੇ ਕੇਂਦਰ ਸਰਕਾਰ ਇਹਦਾ ਕੋਈ ਹੀਲਾ ਆਪ ਕਰੇ, ਲੇਕਿਨ ਸਾਡੇ ਕੋਲ ਪਾਣੀ ਨਹੀਂ ਹੈ। ਤੇ ਇਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ, ਚਾਹੇ ਉਹ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, aam aadmi party ਹੋਵੇ, ਕਾਂਗਰਸ ਹੋਵੇ, ਇਸ ਮੁੱਦੇ ਤੇ ਸਾਰੇ ਇਕਜੁੱਟ ਖੜੇ ਨਜ਼ਰ ਆਉਂਦੇ ਨੇ ਕਿ ਪੰਜਾਬ ਦਾ ਪਾਣੀ ਨਹੀਂ ਹੈ, ਪੰਜਾਬ ਕੋਲ ਪਾਣੀ ਨਹੀਂ ਹੈਗਾ ਤੇ ਅਸੀਂ ਪਾਣੀ ਕਿੱਥੋਂ ਦੇ ਦਈਏ? ਇਹ ਇੱਕ ਆਪਣੇ ਆਪ 'ਚ ਬੜੀ ਅਹਿਮ ਚੀਜ਼ ਹੈ। ਇੱਕ ਇੱਕ ਨਾਰਮਲ ਜ਼ਬਾਨ 'ਚ ਕਿਹਾ ਜਾਂਦਾ ਕਿ ਆਪਣੇ ਹੱਥ ਵੱਢ ਕੇ ਕਿਸੇ ਨੂੰ ਨਹੀਂ ਦਿੱਤੇ ਜਾਂਦੇ। ਉਹੀ ਚੀਜ਼ ਇੱਥੇ ਹੈ ਕਿ ਪੰਜਾਬ ਦੇ ਕਿਸਾਨੀ ਦਾ ਹਾਲਾਤ ਖਰਾਬ ਹੈ, ਪੰਜਾਬ ਦੇ ਡਾਰਕ ਜ਼ੋਨ ਚਲੇ ਗਏ, ਪੰਜਾਬ ਦਾ ਵਾਟਰ ਲੈਵਲ ਥੱਲੇ ਚਲਾ ਗਿਆ, ਲਗਾਤਾਰ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਕੱਸੀਆਂ ਪੁਰਾਣੀਆਂ ਖੋਲ ਰਹੇ ਹਾਂ, ਰਜਵਾਹੇ ਖੋਲ ਰਹੇ ਹਾਂ ਕਿ ਅਸੀਂ ਪਾਣੀ ਨੂੰ ਹੋਰ ਕੀ ਬਚਾ ਸਕੀਏ। ਉਹਨਾਂ ਹਾਲਾਤਾਂ ਜੇਕਰ ਪਾਣੀ ਪੰਜਾਬ ਦੇ ਹੱਥੋਂ ਚਲਾ ਜਾਏਗਾ ਤਾਂ ਫਿਰ ਵੱਡੀ ਦਿੱਕਤ ਹੋਏਗੀ। ਹਰਿਤ ਕ੍ਰਾਂਤੀ ਹੋਈ, ਪੰਜਾਬ ਨੇ ਆਪਣੀ ਜ਼ਮੀਨ ਗਵਾਈ, ਕਿਸ ਤਰੀਕੇ ਨਾਲ ਪਾਣੀ ਜ਼ਮੀਨਾਂ ਦਾ ਨਾਸ ਹੋ ਗਿਆ ਪੈਸਟੀਸਾਈਡ ਪਾ ਪਾ ਕੇ, ਅਸੀਂ ਆਪਣਾ ਪਾਣੀ ਹੇਠਾਂ ਕਰ ਲਿਆ, ਲੇਕਿਨ ਹੁਣ ਉਸ ਦੇ ਮੁਤਲਕ ਜੇਕਰ ਸਾਨੂੰ ਆਪਣਾ ਪਾਣੀ ਜਿਹੜਾ ਬਚਿਆ ਉਹ ਵੀ ਦੇਣਾ ਪਵੇ ਤੇ ਇਹ ਜਿਹੜਾ ਬੜੀ ਸਾਡੇ ਨਾਲ ਨਾਇਨਸਾਫੀ ਹੋਏਗੀ। ਇਹ ਗੱਲਾਂ ਲਗਾਤਾਰ ਜਿਹੜੀ ਸਿਆਸੀ ਆਗੂ ਨੇ ਉਹ ਕਹਿੰਦੇ ਰਹੇ ਨੇ ਤੇ ਇਹਨਾਂ ਹਾਲਾਤਾਂ ਦੇ ਵਿੱਚ ਅੱਜ ਦੀ ਮੀਟਿੰਗ ਕਾਫੀ ਅਹਿਮ ਹੋ ਜਾਂਦੀ ਹੈ। ਹਾਲਾਂਕਿ ਹਰਿਆਣਾ ਵੀ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਸਾਡੀ ਵੀ ਦਿੱਕਤ ਹੈ, ਸਾਡੇ ਪੂਰਾ ਸਾਊਥ ਹਰਿਆਣੇ 'ਚ ਪਾਣੀ ਨਹੀਂ ਹੈਗਾ, ਸਾਨੂੰ ਵੀ ਦਿੱਕਤ ਆ ਰਹੀ ਹੈ, ਸਾਡੀ ਜ਼ਮੀਨਾਂ ਬੰਜਰ ਪਈਆਂ ਨੇ, ਪੰਜਾਬ ਆਪਣਾ ਦਿਲ ਵੱਡਾ ਕਰੇ ਤੇ ਪਾਣੀ ਦੇਵੇ। ਤੁਹਾਨੂੰ ਯਾਦ ਹੋਏਗਾ ਬੀਬੀਐਮਬੀ ਦੇ ਦੌਰਾਨ ਵੀ ਕੁਛ ਐਵੇਂ ਹੋਇਆ ਸੀ। ਲੇਕਿਨ ਫਿਲਹਾਲ ਥੋੜੀ ਦੇਰ ਪਹਿਲਾਂ ਸੀ ਆਰ ਪਾਟਿਲ ਜਿਹੜੇ ਸਨ ਉਹ ਪਹੁੰਚੇ, ਉਸ ਤੋਂ ਬਾਅਦ ਨਾਇਬ ਸਿੰਘ ਸੈਣੀ ਪਹੁੰਚੇ ਤੇ ਹੁਣੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹ ਵੀ ਇਸ ਬੈਠਕ 'ਚ ਹਿੱਸਾ ਲੈਣ ਲਈ ਪਹੁੰਚ ਚੁੱਕੇ ਨੇ। ਜੀ
ਬਿਲਕੁਲ, ਸੀਐਮ ਭਗਵੰਤ ਮਾਨ ਪਹੁੰਚ ਚੁੱਕੇ ਨੇ ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਪਹਿਲਾਂ ਨਾਇਬ ਸੈਣੀ ਵੀ ਪਹੁੰਚੇ ਸੀ। ਕੀ ਮੰਨਿਆ ਜਾਏ ਹਰਪ੍ਰੀਤ, ਇਹ ਮਸਲਾ ਇੱਕ ਅਜਿਹਾ ਹੈ ਜਿਹੜਾ ਕਿ ਦੋਹਾਂ ਸੂਬਿਆਂ ਵਿਚਾਲੇ ਅਜਿਹਾ ਮਸਲਾ ਹੈ ਜਿਹੜਾ ਕਿ ਦਹਾਕਿਆਂ ਤੋਂ ਚੱਲਦਾ ਆ ਰਿਹਾ ਹੈ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਸੁਲਝਿਆ ਨਹੀਂ ਇਹ ਮਸਲਾ। ਇਤਿਹਾਸ ਤੇ ਵਿਵਾਦ ਕਾਫੀ ਪੁਰਾਣਾ ਹੈ, ਪਰ ਅੱਜ ਕੀ ਲੱਗਦਾ ਹੈ ਕੇਂਦਰ ਸਰਕਾਰ ਵੱਲੋਂ ਕੀ ਕੁਝ ਕੋਸ਼ਿਸ਼ਾਂ ਕੀਤੀਆਂ ਜਾ ਸਕਦੀਆਂ ਨੇ?
ਦੇਖੋ, ਇਹ ਕਹਿਣਾ ਸ਼ਾਇਦ ਬਹੁਤ ਜਲਦਬਾਜ਼ੀ ਹੋਏਗੀ ਕਿ ਅੱਜ ਦੀ ਮੀਟਿੰਗ 'ਚ ਕੋਈ ਸਿੱਟਾ ਨਿਕਲ ਜਾਏਗਾ, ਕਿ ਅੱਜ ਦੀ ਮੀਟਿੰਗ 'ਚ ਹੱਲ ਹੋ ਜਾਏਗਾ। ਇਹ ਕਹਿਣਾ ਬਹੁਤ ਜਲਦਬਾਜ਼ੀ ਹੋਏਗੀ, ਸ਼ਾਇਦ ਨਾਇਨਸਾਫੀ ਹੋਏਗੀ ਜੇਕਰ ਮੈਂ ਸਿੱਧੇ ਤੌਰ ਤੇ ਕਹਾਂ। ਦੇਖੋ, ਅੱਜ ਬੈਠਕ ਹੋ ਰਹੀ ਹੈ, ਸੀ ਆਰ ਪਾਟਿਲ ਪਹਿਲੀ ਮੀਟਿੰਗ ਲੈ ਰਹੇ ਨੇ। ਇਸ ਤੋਂ ਪਹਿਲਾਂ ਜਿਹੜੇ ਗਜੇਂਦਰ ਸਿੰਘ ਸ਼ੇਖਾਵਤ ਸਨ ਉਹਨਾਂ ਮੀਟਿੰਗ ਲਈ ਸੀ, ਉਦੋਂ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨਹੀਂ ਸਨ, ਉਦੋਂ ਮਨੋਹਰ ਲਾਲ ਖੱਟਰ ਖੱਟਰ ਮੁੱਖ ਮੰਤਰੀ ਸਨ। ਇਸ ਕਰਕੇ ਇਸ ਮੀਟਿੰਗ 'ਚ ਇਹ ਕਹਿ ਦੇਣਾ ਕਿ ਅੱਜ ਹੀ ਸ਼ਾਇਦ ਸਾਰੇ ਮਸਲੇ ਜਿਹੜੇ ਨੇ ਹੱਲ ਹੋ ਜਾਣਗੇ, ਇਹ ਜਲਦਬਾਜ਼ੀ ਹੋਏਗਾ। ਮੀਟਿੰਗ ਜ਼ਰੂਰ ਹੋਏਗੀ, ਕੀ ਸਿੱਟਾ ਕੱਢਿਆ ਜਾਂਦਾ ਹੈ, ਕਿਸ ਤਰੀਕੇ ਨਾਲ ਉਹਦਾ ਰਾਹ ਨਿਕਲਦਾ ਹੈ, SYL ਦੀ ਥਾਂ ਮੁੱਖ ਮੰਤਰੀ ਵਾਈਐਸਐਲ ਦੀ ਗੱਲ ਕਰਦੇ ਨੇ, ਕੀ ਉਹ ਹੋ ਸਕਦਾ, ਇਹ ਤਮਾਮ ਜਿਹੜੀਆਂ ਚੀਜ਼ਾਂ ਨੇ ਡਿਸਕਸ ਕੀਤੀਆਂ ਜਾਣਗੀਆਂ। ਉਹਨਾਂ ਉਹਨਾਂ ਹਾਲਾਤਾਂ ਤੋਂ ਬਾਅਦ ਇਹ ਉਮੀਦ ਕੀਤੀ ਜਾਏ ਕਿ ਫਿਰ ਜਦੋਂ ਸੁਪਰੀਮ ਕੋਰਟ 'ਚ ਮਾਮਲਾ ਜਾਂਦਾ ਤਾਂ ਸੁਪਰੀਮ ਕੋਰਟ 'ਚ ਪੰਜਾਬ ਦੀ ਸਰਕਾਰ ਆਪਣਾ ਪੱਖ ਕਿਵੇਂ ਰੱਖਦੀ ਹੈ, ਕਿਉਂਕਿ ਪੰਜਾਬ ਲਗਾਤਾਰ ਇੱਕ ਹੀ ਗੱਲ ਕਹਿੰਦਾ ਰਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ, ਅਸੀਂ ਪਾਣੀ ਨਹੀਂ ਦੇ ਸਕਦੇ। ਬਕਾਇਦਾ ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਸੋਲਾਂ ਚ ਅਕਾਲੀ ਦਲ ਦੀ ਸਰਕਾਰ ਨੇ ਬਕਾਇਦਾ ਜਿਹੜੀ ਜ਼ਮੀਨਾਂ ਬਚੀਆਂ, ਜਿਹੜੀ ਨਹਿਰ ਬਚੀ ਸੀ ਆਪਣੇ ਪੰਜਾਬ ਦੇ ਅੰਦਰ, ਉਹਨੂੰ ਜ਼ਮੀਨਾਂ ਨੂੰ ਵਾਪਸ ਕਰਕੇ ਡੀਨੋਟੀਫਾਈ ਕਰਕੇ ਕਿਸਾਨਾਂ ਨੂੰ ਵਾਪਸ ਵੀ ਕਰ ਦਿੱਤੀਆਂ ਗਈਆਂ। ਹੁਣ ਤੇ ਨਹਿਰ ਜਿਹੜੀ ਉਹ ਬਣੇਗੀ, ਬਣਨ ਤੋਂ ਬਾਅਦ ਦੀ ਗੱਲ ਹੈ, ਇਹ ਇੱਕ ਬੜਾ ਵੱਡਾ ਪੇਚੀਦਾ ਮਾਮਲਾ ਹੈਗਾ। ਦੂਸਰੇ ਪਾਸੇ ਭਾਵਨਾਤਮਕ ਤੌਰ ਤੇ ਪੰਜਾਬ ਨਾਲ ਜੁੜਿਆ। ਤੁਹਾਨੂੰ ਯਾਦ ਹੋਏਗਾ ਅੱਸੀ ਦੇ ਦਹਾਕੇ ਜਦੋਂ ਸ਼ੁਰੂ ਹੋਇਆ SYL ਦਾ ਕੰਮ ਤੇ ਉਦੋਂ ਕਿਸ ਤਰੀਕੇ ਨਾਲ ਲਾਅ ਐਂਡ ਆਰਡਰ ਵਿਗੜਿਆ। ਹੁਣ ਵੀ ਹਾਲਾਤ ਉਹੀ ਨੇ ਕਿ ਜੇਕਰ ਇਸ ਮਾਮਲੇ ਨੂੰ ਅੱਗੇ ਲੈ ਕੇ ਜਾਇਆ ਜਾਂਦਾ ਹੈ ਤਾਂ ਫਿਰ ਲਾਅ ਐਂਡ ਆਰਡਰ ਜੇਕਰ ਵਿਗੜਦਾ ਤਾਂ ਉਸ ਲਈ ਕੌਣ ਜ਼ਿੰਮੇਦਾਰ ਹੋਏਗਾ, ਇਹ ਵੀ ਸਰਕਾਰ ਨੂੰ ਦੇਖਣਾ ਪਏਗਾ। ਸਰਕਾਰ ਨੂੰ ਤਮਾਮ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਲੋਕਾਂ ਦੇ ਇਮੋਸ਼ਨਸ ਤੋਂ ਲੈ ਕੇ ਲਾਅ ਐਂਡ ਆਰਡਰ, ਕਾਨੂੰਨ, ਪ੍ਰਕਿਰਿਆ, ਹਰ ਚੀਜ਼ ਦਾ ਧਿਆਨ ਰੱਖਦੇ ਹੋਏ ਫਿਰ ਇਸ ਦੇ ਉੱਤੇ ਜਿਹੜਾ ਫੈਸਲਾ ਲੈਣਾ ਹੋਏਗਾ।
ਬਿਲਕੁਲ, ਬਿਲਕੁਲ, ਵਾਕਈ ਚੀਜ਼ ਸਮਝਿਆ ਜਾ ਸਕਦਾ ਹੈ ਕਿ ਇੱਥੇ ਹਲੇ ਬੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਲਾਜ਼ਮੀ ਹੋਵੇਗਾ, ਪਰ ਜੇਕਰ ਪੂਰੇ ਪਿਛਲੀਆਂ ਮੀਟਿੰਗਾਂ ਦਾ ਵੀ ਜੇਕਰ ਜ਼ਿਕਰ ਕੀਤਾ ਜਾਵੇ ਹਰਪ੍ਰੀਤ, ਇਹ ਮਸਲਾ ਪਹੁੰਚਦਾ ਕਿੱਥੇ ਨਜ਼ਰ ਆਉਂਦਾ ਹੈ? ਕਿਉਂਕਿ ਕੇਂਦਰ ਸਰਕਾਰ ਨੇ ਕੋਰਟ ਦੇ ਵਿੱਚ ਜਵਾਬ ਵੀ ਦਾਖਲ ਕਰਨਾ ਹੈ ਕਿ ਮਸਲਾ ਇੱਥੇ ਖੜਾ ਹੈ। ਦੋਵੇਂ ਸਰਕਾਰਾਂ ਆਪੋ ਆਪਣੇ ਤਰਕ ਦਿੰਦੀਆਂ ਰਹੀਆਂ। ਹੁਣ ਤੱਕ ਦੀਆਂ ਮੀਟਿੰਗਾਂ ਦਾ ਸਿੱਟਾ ਜੇਕਰ ਗੱਲ ਕੀਤੀ ਜਾਵੇ, ਹੁਣ ਤੱਕ ਇਹ ਮਸਲਾ ਕਿੱਥੋਂ ਤੱਕ ਪਹੁੰਚਦਾ ਨਜ਼ਰ ਆਉਂਦਾ ਹੈ?
ਦੇਖੋ, ਸੁਪਰੀਮ ਕੋਰਟ ਤੇ ਪਹਿਲਾਂ ਹੀ ਹਰਿਆਣੇ ਦੇ ਪੱਖ ਤੇ ਫੈਸਲਾ ਦੇ ਹੀ ਚੁੱਕਿਆ, ਇਹਦੇ ਤੋਂ ਕੋਈ ਦੋ ਰਾਏ ਹੈ ਹੀ ਨਹੀਂ। ਸੁਪਰੀਮ ਕੋਰਟ ਤੇ ਕਹਿ ਚੁੱਕਿਆ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਏ, ਲੇਕਿਨ ਜਿਸ ਤਰੀਕੇ ਦੇ ਨਾਲ ਪੰਜਾਬ ਨੇ ਬਿਲਕੁਲ ਸਾਫ਼ ਕਰ ਦਿੱਤਾ ਕਿ ਅਸੀਂ ਪਾਣੀ ਤੇ ਤਾਂ ਦਈਏ ਜੇ ਸਾਡੇ ਕੋਲ ਪਾਣੀ ਹੋਵੇ, ਕੇਂਦਰ ਸਰਕਾਰ ਇਸ ਮਾਮਲੇ ਨੂੰ ਕਿਵੇਂ ਨਜਿੱਠਦੀ ਹੈ ਦੇਖਣਾ ਬੜਾ ਅਹਿਮ ਹੋ ਜਾਂਦਾ, ਖਾਸ ਤੌਰ ਤੇ ਉਦੋਂ ਜਦੋਂ ਤੁਸੀਂ S Y L ਦੇ ਥਾਂ ਤੇ ਮੁੱਖ ਮੰਤਰੀ Y S L ਦੀ ਗੱਲ ਕਰਨ ਕਿ ਯਮੁਨਾ ਸਤਲੁਜ ਲਿੰਕ ਕਿਉਂ ਨਹੀਂ ਕਰਦੇ, ਯਮੁਨਾ ਦਾ ਪਾਣੀ ਵੀ ਸਾਰਾ ਲਿਆ ਜਾਂਦਾ। ਦੂਸਰੇ ਪਾਸੇ ਜਦੋਂ ਵੰਡ ਹੋਈ ਸੱਠ ਚਾਲੀ ਦੇ ਰੇਸ਼ੀਓ ਨਾਲ, ਤੇ ਹਰਿਆਣੇ ਨੂੰ ਸਾਰਾ ਪਾਣੀ ਜਿਹੜਾ ਉਹਦਾ ਬਣਦਾ ਉਹ ਦਿੱਤਾ ਜਾਂਦਾ। ਦੂਸਰੇ ਪਾਸੇ ਹਰਿਆਣੇ ਕੋਲ ਇਸ ਜਿਹੜੀ ਯਮੁਨਾ ਉਹ ਵੀ ਆਉਂਦੀ ਹੈ, ਤੇ ਇਹਨਾਂ ਹਾਲਾਤਾਂ 'ਚ ਸਿਰਫ ਸਤਲੁਜ ਦੇ ਪਾਣੀ ਦੇ ਉੱਤੇ ਇੱਕ ਮੁੱਦਾ ਫਸ ਜਾਣਾ, ਇਹ ਆਪਣੇ ਆਪ ਬੜਾ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਕੇਂਦਰ ਸਰਕਾਰ ਕੀ ਫੈਸਲਾ ਲਏਗੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਜ਼ਾਹਿਰ ਤੌਰ ਤੇ ਇਹ ਮਾਮਲਾ ਫਿਲਹਾਲ ਬਹੁਤ ਪੇਚੀਦਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।
ਹੂੰ ਹੂੰ
ਇਹ ਕਹਿਣਾ ਕਿ ਮਾਮਲਾ ਬਹੁਤ ਜਲਦ ਸੁਲਝਦਾ ਹੋਇਆ ਨਜ਼ਰ ਆਉਂਦਾ ਹੋਵੇ, ਇਹ ਫਿਲਹਾਲ ਨਜ਼ਰ ਨਹੀਂ ਆਉਂਦਾ।
ਬਿਲਕੁਲ, ਨਜ਼ਰ ਬਣਾਏ ਰੱਖੋ ਹਰਪ੍ਰੀਤ, ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ S Y L ਦੇ ਮਸਲੇ ਦੇ ਉੱਪਰ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ, ਅਪਡੇਟ ਅੱਗੇ ਵੀ ਆਪਣੇ ਦਰਸ਼ਕਾਂ ਨੂੰ ਦੱਸਾਂਗੇ। ਦੱਸਿਆ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਵੀ ਪਹੁੰਚ ਚੁੱਕੇ ਨੇ ਤੇ ਨਾਇਬ ਸੈਣੀ ਵੀ ਪਹੁੰਚ ਚੁੱਕੇ ਨੇ। ਸੀ ਆਰ ਪਾਟਿਲ ਕੇਂਦਰੀ ਜਲ ਸਰੋਤ ਮੰਤਰੀ, ਉਹਨਾਂ ਦੀ ਪ੍ਰਧਾਨਗੀ ਹੇਠ ਅੱਜ ਬੈਠਕ ਹੋਵੇਗੀ।